ਹਾਂਜੀ ਦੋਸਤੋ, BaBa property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਕੋਠੀਆਂ ਦੇ ਨਾਲ। ਸੋ ਅੱਜ ਜਿਹੜੀਆਂ ਕੋਠੀਆਂ ਆਪਾਂ ਵੇਖਣ ਜਾ ਰਹੇ ਹਾਂ, ਦੋ ਜੁੜਵਾਂ ਕੋਠੀਆਂ ਨਵੀਆਂ ਬਣੀਆਂ, ਕੁਝ ਤਿਆਰੀ ਇਹਨਾਂ ਦੀ ਬਾਕੀ ਹੈ। ਗਿਆਰਾਂ ਫੁੱਟ ਰਾਹ ਜਾਂਦਾ, ਤਹਿਸੀਲ ਜੀਰਾ, makhu ਪਿੰਡ ਦੇ ਵਿੱਚ ਇਹ ਕੋਠੀਆਂ ਬਣੀਆਂ ਹੋਈਆਂ ਤੇ makhu ਇੱਕ ਕਸਬੇ ਦੇ ਰੂਪ ਦੇ ਵਿੱਚ ਬਹੁਤ ਹੀ ਸੋਹਣਾ ਪਿੰਡ ਆ, ਸ਼ਹਿਰ ਦੀ ਤਰ੍ਹਾਂ। ਸੋ ਦੋ ਕੋਠੀਆਂ ਨਵੀਆਂ ਬਣੀਆਂ, ਤਿਆਰੀ ਹੋਣ ਵਾਲੀ ਹੈ, ਕੁਝ ਕੁ ਤਿਆਰੀ ਜਿਹੜੀ ਆ ਹੋਈ ਆ, ਤੁਹਾਡੇ ਰੂਬਰੂ ਕਰਦੇ ਆ। ਸੋ ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਸੋ ਇਹ ਆ ਸਾਢੇ ਪੰਜ ਮਰਲਿਆਂ ਦੇ ਵਿੱਚ ਫਸਟ ਕੋਠੀ। ਸੋ ਡੋਰ ਵਿੰਡੋ ਦਾ ਕੰਮ, ਫਰਸ਼ ਦਾ ਕੰਮ ਹਜੇ ਬਾਕੀ ਹੈ। ਦੋ ਜੁੜਵਾ ਕੋਠੀਆਂ, ਪੋਰਸ਼ਨ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ। ਸੋ ਜੇਕਰ ਦੋਨਾਂ ਕੋਠੀਆਂ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਪੱਚੀ ਲੱਖ ਰੁਪਈਆ ਦੋਨਾਂ ਕੋਠੀਆਂ ਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਗਿਆਰਾਂ ਫੁੱਟ ਰਾਹ ਜਾਂਦਾ। ਸੋ ਰਾਹ ਸਮੇਤ ਜੇਕਰ ਗੱਲ ਕਰੀਏ ਤਾਂ ਉੱਨੀ ਮਰਲੇ ਆ, ਸਾਢੇ ਪੰਜ ਪੰਜ ਮਰਲਿਆਂ ਦੇ ਵਿੱਚ ਇਹ ਕੋਠੀਆਂ ਜਿਹੜੀਆਂ ਦੋ ਬਣੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਇੱਕ ਕੋਠੀ ਸਾਢੇ ਪੰਜ ਮਰਲਿਆਂ ਦੇ ਵਿੱਚ ਬਣੀ ਹੋਈ ਹੈ ਤੇ ਦੋਨਾਂ ਕੋਠੀਆਂ ਦੀ ਡਿਮਾਂਡ ਆ ਜਿਹੜੀ ਉਹ ਪੱਚੀ ਲੱਖ ਰੁਪਈਆ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। makhu ਪਿੰਡ ਦੇ ਵਿੱਚ ਇਹ ਕੋਠੀਆਂ ਹੈਗੀਆਂ। ਸੋ ਤੁਸੀਂ ਦੇਖ ਸਕਦੇ ਹੋ, ਤਿਆਰੀ ਤਾਂ ਹਜੇ ਲਗਭਗ ਸਾਰੀ ਬਾਕੀ ਹੈ। ਮੇਨ ਡੋਰ ਜਿਹੜਾ ਉਹ ਲੱਗਿਆ ਹੋਇਆ, ਫਰਸ਼ ਵੀ ਬਾਕੀ ਹੈ, ਡੋਰ ਵਿੰਡੋਜ਼ ਦਾ ਕੰਮ ਵੀ ਬਾਕੀ ਹੈ। ਔਰ ਜੇਕਰ ਇੱਥੇ ਖਾਲੀ ਰੇਟ ਦੀ ਆਪਾਂ ਜ਼ਮੀਨ ਦੀ ਗੱਲ ਕਰੀਏ, ਖਾਲੀ ਪਲਾਟ ਦੀ ਗੱਲ ਕਰੀਏ ਤਾਂ ਪੱਚੀ ਤੀਹ ਹਜ਼ਾਰ ਨੂੰ ਲਗਭਗ ਮਰਲਾ। ਮੱਛੀ ਮੋਟਰ ਜਿਹੜੀ ਆ ਲੱਗੀ ਹੋਈ ਹੈ, ਗਿਆਰਾਂ ਫੁੱਟ ਰਾਹ ਹੈਗਾ। ਸੋ ਜੇਕਰ makhu ਬੱਸ ਅੱਡੇ ਤੋਂ ਦੂਰੀ ਦੀ ਗੱਲ ਕਰੀਏ ਤਾਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਦੋ ਭਰਾਵਾਂ ਦੀਆਂ ਇਹ ਕੋਠੀਆਂ। ਸੋ ਕਿਸੇ ਕਾਰਨ ਕਰਕੇ ਵੇਚ ਰਹੇ ਆ, ਹਰ ਇੱਕ ਦੀ ਕੋਈ ਨਾ ਕੋਈ ਜ਼ਰੂਰਤ ਹੁੰਦੀ ਹੈ। ਸੋ makhu ਸ਼ਹਿਰ, makhu ਪਿੰਡ ਦੇ ਵਿੱਚ ਇਹ ਕੋਠੀਆਂ, ਸ਼ਹਿਰ ਵਰਗਾ ਪਿੰਡ ਹੈਗਾ, ਤੁਸੀਂ ਦੇਖ ਰਹੇ ਹੋ। ਜਿਸ ਵੀ ਵੀਰ ਭਰਾ ਨੇ makhu ਪਿੰਡ ਦੇ ਵਿੱਚ ਕੋਠੀਆਂ ਲੈਣੀਆਂ ਹੋਣ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਇੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਨੂੰ ਖਰੀਦ ਵੀ ਸਕਦੇ ਹੋ। ਸੋ ਇੱਕ ਵਾਰੀ ਫੇਰ ਦੱਸ ਦਈਏ, ਜੀਰੇ ਤੋਂ ਪੰਦਰਾਂ ਕਿਲੋਮੀਟਰ ਦੂਰੀ ਤੇ ਪਿੰਡ ਆ makhu, ਇੱਕ ਬਹੁਤ ਹੀ ਵਧੀਆ ਕਸਬਾ, ਸ਼ਹਿਰ ਵਰਗਾ ਜਿਹੜਾ ਪਿੰਡ ਹੈਗਾ। ਗਿਆਰਾਂ ਫੁੱਟ ਰਾਹ ਜਾਂਦਾ, ਸਾਢੇ ਪੰਜ ਮਰਲਿਆਂ ਦੇ ਵਿੱਚ ਇੱਕ ਕੋਠੀ ਬਣੀ ਹੋਈ ਹੈ। ਸੋ ਗਿਆਰਾਂ ਮਰਲਿਆਂ ਦੇ ਵਿੱਚ ਦੋ ਕੋਠੀਆਂ ਇਹ ਬਣੀਆਂ ਹੋਈਆਂ ਤੇ ਦੋਨਾਂ ਦੀ ਜਿਹੜੀ ਡਿਮਾਂਡ ਆ ਉਹ ਪੱਚੀ ਲੱਖ ਰੁਪਈਆ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ ਜੀ ਤੇ ਦਿੱਤੇ ਜੋ ਵੀ ਡਿਸਪਲੇ ਤੇ ਨੰਬਰ ਦਿੱਤਾ ਹੋਇਆ ਉੱਥੇ ਤੁਸੀਂ ਕੰਟੈਕਟ ਕਰਕੇ ਘਰ ਦੀ ਜਿਹੜੀ ਆ ਐਡ ਲਵਾ ਸਕਦੇ ਆ। ਇਹੀ ਸਾਡਾ WhatsApp number ਹੈ ਤੇ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਇਸੇ ਤਰ੍ਹਾਂ ਹੀ ਜਿਹੜਾ ਪਿਆਰ ਬਣਾਈ ਰੱਖਿਓ ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਸ਼ੁਕਰੀਆ।